ਹੋ ਗੱਲ ਅਣਖਾਂ ਤੇ ਆਜੇ ਮੁੜ ਦੇਖਦੇ ਨੀ ਪਿੱਛੇ।
ਦੋਸਤੋ, rajvir Jawanda ਦੀ ਮੌਤ ਤੋਂ ਬਾਅਦ ਇਸ ਵੀਰ ਦੀ ਜੋ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੁੰਦੀ ਪਈ ਹੈ, ਕਿਉਂਕਿ ਇਹ ਵੀਰ ਹੂਬਹੂ ਪੂਰੀ rajvir Jawanda ਦੀ ਆਵਾਜ਼ ਦੇ ਵਿੱਚ ਹੀ ਪੂਰਾ ਗਾਣਾ ਗਾਉਂਦਾ ਏ। ਇਸ ਵੀਰ ਦਾ ਪੂਰਾ ਨਾਮ ਜੋ Anwar ali ਹੈ, ਜੋ ਕਿ 2018 ਦੇ ਵਿੱਚ ਵੌਇਸ ਆਫ ਪੰਜਾਬ ਦੇ ਵਿੱਚ ਵੀ ਗਿਆ ਸੀ ਤੇ ਆਪਣੀ ਮਿਹਨਤ ਤੇ ਗਾਇਕੀ ਦੇ ਨਾਲ ਬਹੁਤ ਸਾਰੇ ਰਾਊਂਡ ਕੰਪਲੀਟ ਕੀਤੇ ਸੀ। ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ ਇਸ ਵੀਰ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ, ਕਿਉਂਕਿ rajvir Jawanda ਦੀ ਆਵਾਜ਼ ਸਾਰਿਆਂ ਨੂੰ ਬਹੁਤ ਹੀ ਵਧੀਆ ਲੱਗਦੀ ਹੈ ਤੇ rajvir Jawanda ਦੇ ਗਾਣੇ ਵੀ ਬਹੁਤ ਹੀ ਵਧੀਆ ਨੇ। ਇਸ ਵੀਰ ਦਾ ਜੋ ਫੇਸਬੁੱਕ ਪੇਜ ਹੈ, ਉਹ ਵੀ Anwar ali ਦੇ ਨਾਮ ਤੋਂ ਹੈ। ਜੇਕਰ ਤੁਸੀਂ ਇਸ ਵੀਰ ਦੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਪੇਜ ਤੇ ਜਾ ਕੇ ਦੇਖ ਸਕਦੇ ਹੋ। Rajvir Jawanda ਦੇ ਗਾਣੇ ਗਾਉਣ ਤੋਂ ਬਾਅਦ ਹੀ ਪੇਜ ਨੇ ਬਹੁਤ ਜ਼ਿਆਦਾ ਵਧੀਆ ਗਰੋ ਕੀਤਾ ਤੇ ਇਸ ਵੀਰ ਨੂੰ ਹੋਰ ਵੀ ਜ਼ਿਆਦਾ ਹਾਈਪ ਮਿਲੀ। ਬਾਕੀ ਦੋਸਤੋ, ਸੁਣੋ ਤੁਸੀਂ ਇਹ ਪੂਰੀ ਵੀਡੀਓ ਤੇ ਸੁਣ ਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਸ ਵੀਰ ਦੀ ਆਵਾਜ਼ ਕਿੱਦਾਂ ਦੀ ਲੱਗੀ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ।
ਹੋ ਗੱਲ ਅਣਖਾਂ ਤੇ ਆਜੇ ਮੁੜ ਦੇਖਦੇ ਨੀ ਪਿੱਛੇ, ਮੁੰਡੇ ਮੱਝ ਵੀ ਸਿੱਖਾਂ ਦੇ ਨਾਲ, ਜੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ। ਹੋ ਜ਼ੋਰ ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ। ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ।